ਇਹ ਜਿਹੜੀ ਕੇਕ ਦੀ ਘਟਨਾ, ਅ, ਬੱਚੇ ਦੀ ਡੈਥ ਹੋਈ ਆ, ਮ੍ਰਿਤੂ ਹੋਈ ਆ, ਇਹਦਾ ਬਹੁਤ ਦੁੱਖ ਆ ਮੈਨੂੰ ਔਰ ਮੈਂ ਉਸ ਪਰਿਵਾਰ ਨਾਲ ਆਪਣੇ ਦੁੱਖ ਵਿਅਕਤ ਕਰਦਾ। ਦੂਜੀ ਗੱਲ ਇਹ ਕਰਦਾ ਵੀ ਜਿਹੜੀ ਫੂਡ ਸੇਫਟੀ ਦੇ ਜਿਹੜੇ ਨਿਯਮ ਆ, ਐਕਟ ਹੋ ਜਾਣਾ ਕਾਫੀ ਨਹੀਂ, ਐਕਟ ਦਾ ਐਗਜ਼ਿਸਟ ਕਰਨਾ, ਐਕਟ ਦੀ ਇੰਪਲੀਮੈਂਟੇਸ਼ਨ ਹੋ ਜਾਣੀ ਔਰ ਲੋਕਾਂ ਨੂੰ ਵਾਕਈ ਫੂਡ ਜਿਹੜਾ ਸਟੈਂਡਰਡ ਤੇ ਸੇਫ ਫੂਡ ਮਿਲਣਾ ਚਾਹੀਦਾ। ਇਹ ਕਿਤੇ ਨਾ ਕਿਤੇ ਬਹੁਤ ਵੱਡਾ ਲੈਪਸ ਹੈ, ਬਹੁਤ ਵੱਡਾ ਇੱਕ। ਹਾਂਜੀ।
ਡਾਕਟਰ ਸਾਹਿਬ, ਟੈਕਨੀਕਲ ਕਿਹੜੇ ਪੁਆਇੰਟ ਆ, ਬੱਚੇ ਦੀ ਜਾਨ ਕਿਵੇਂ ਚਲੇਗੀ?
ਇੱਕ ਤਾਂ ਜਿਹੜਾ ਆਨਲਾਈਨ ਕੇਕ ਮੰਗਵਾਇਆ, ਇਹ ਬੜਾ ਵੱਡਾ ਰੀਜ਼ਨ ਹੈ ਤੇ ਜਿਹੜਾ ਤੁਸੀਂ ਘਰ 'ਚ ਬੈਠੇ ਜਿਹੜਾ ਸੋਚਦੇ ਹੋ ਵੀ ਘਰੋਂ ਨਾ ਨਿਕਲੀਏ ਆਪਾਂ, ਸ਼ਾਪ ਤੇ ਵੈਂਡਰ ਦੇ ਕੋਲ ਜਾ ਕੇ, ਬੇਕਰ ਕੋਲ, ਕੇਕ ਵਾਲੇ ਕੋਲ ਜਾ ਕੇ ਨਾ ਪਸੰਦ ਕਰੀਏ, ਇਹ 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 ਇਹਦੇ 'ਚ ਬਹੁਤ ਵੱਡਾ ਰੀਜ਼ਨ ਹੈ। ਦੂਜੀ ਗੱਲ ਇਹ ਆ ਵੀ ਜਿਹੜਾ ਕੇਕ ਹੈ, ਇਹ ਇਦਾਂ ਦਾ ਆਈਟਮ ਹੈ, ਇਹਦੇ 'ਚ ਬੈਕਟੀਰੀਆ, ਵਾਇਰਸ ਜਾਂ ਅਨਹਾਈਜੀਨ ਦਾ ਬਹੁਤ ਜ਼ਿਆਦਾ ਹਲਾ ਜ਼ਿਆਦਾ ਕੰਡੀਸ਼ਨ ਹੈ, ਇਹਦੇ ਵਿੱਚ ਬਹੁਤ ਜ਼ਿਆਦਾ ਸੰਭਾਵਨਾ ਆ ਵੀ ਇਹ ਹੋ ਸਕਦਾ। ਔਰ ਜਿਹੜੀ ਇਹਦੇ ਵਿੱਚ ਡੈਥ ਹੋਈ ਆ, ਤੁਸੀਂ ਕੇਕ ਨੂੰ ਲੈ ਕੇ ਚੱਲੋਗੇ ਤਾਂ ਕੇਕ ਦੇ ਉੱਤੇ ਜਿਹੜੇ ਇੰਨੇ ਫਲੋਰੈਸੈਂਟ ਕਲਰਸ, ਉਹ ਮਣਕੇ ਮਣਕੇ, ਫੋਮਸ, ਇਦਾਂ ਦੀਆਂ ਚੀਜ਼ਾਂ ਜਿਹੜੀਆਂ ਐਡ ਕਰਨ ਲੱਗ ਪੈਂਦੇ ਆ ਵੀ ਇਹ ਇੱਧਰ ਨੂੰ ਚੱਲ ਪਏ ਆ। ਮੈਂ ਇਹ ਕਹਿੰਦਾ ਇਹ ਬਹੁਤ ਵੱਡਾ ਇੱਕ ਬਹੁਤ ਵੱਡੀ ਖਤਰਨਾਕ ਗੱਲ ਹੈ ਔਰ ਮੋਰ ਓਵਰ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਵੀ ਜਿਹੜਾ ਕਲਰਸ ਹੈ ਜਾਂ ਇਹ ਦਿਖਾਵਾ ਆ, ਕਲਰ ਸੋਹਣਾ ਦੇਖਣ ਨੂੰ ਸੋਹਣਾ ਕੋਈ ਚੀਜ਼ ਲੱਗੇ, ਇੱਧਰ ਨੂੰ ਨਾ ਤੁਰੀਏ। ਇਹ ਤੁਹਾਡੀ
ਇਹ ਕੇਕ ਖਤਰਨਾਕ ਹੈ ਡਾਕਟਰ ਸਾਹਿਬ ਖਾਣਾ?
ਕੇਕ ਖਤਰਨਾਕ ਸਾਬਤ ਹੋ ਸਕਦਾ ਕਿਉਂਕਿ ਜਿਹੜੇ ਐਡਮਿਕਸਚਰ ਯੂਜ਼ ਕੀਤੇ ਆ, ਜਦੋਂ ਉਹ ਅਪਰੂਵਡ ਕਹਿ ਕੇ ਤਾਂ ਉਹ ਦਿਖਾ ਦੇਣਗੇ ਸਾਨੂੰ ਵੀ ਕੰਪਨੀਆਂ ਅਪਰੂਵਡ ਆ, ਵੀ ਇਹ ਕਲਰ ਅਪਰੂਵਡ ਹੈ। ਜਦੋਂ ਅਪਰੂਵਡ ਕਲਰ ਦੀ ਆੜ ਵਿੱਚ ਇਹਨਾਂ ਨੇ ਪਤਾ ਨਹੀਂ ਕਿੱਥੋਂ ਕੋਈ ਲੈ ਆਉਣਾ, ਉਹ ਅਨਸੇਫ ਵੀ ਨਿਕਲ ਆਉਣਾ। ਕੋਈ ਜ਼ਰੂਰੀ ਥੋੜਾ ਕੋਈ ਕੰਪਨੀ ਕਹਿ ਦਿੰਦੀ, ਕਲੇਮ ਕਰਦੀ ਹੈ ਵੀ ਅਪਰੂਵਡ ਹੈ, ਪਰ ਉਹ ਚੀਜ਼ ਅਪ ਟੂ ਮਾਰਕ ਨਿਕਲਣੀ ਆ, ਸਟੈਂਡਰਡ ਦੇ ਮੁਤਾਬਕ ਨਿਕਲਣੀ, ਇਹ ਕੋਈ ਜ਼ਰੂਰੀ ਨਹੀਂ ਹੈਗੀ ਜੀ। ਉਹ ਜਿਹੜੀ ਹੈ ਉਹ ਜਦੋਂ ਟੈਸਟ ਲੈਬ 'ਚ ਹੋਣਾ, ਪਤਾ ਤਾਂ ਫੇਰ ਲੱਗਣਾ, ਜਾਂ ਜਦੋਂ ਅਸੀਂ ਤਾਂ ਉਦੋਂ ਹਰਕਤ 'ਚ ਆਉਣਾ ਜਦੋਂ ਫਿਰ ਬੱਚਾ ਕੋਈ ਡੈਥ ਹੋ ਗਈ ਆ ਜਾਂ ਕੁਝ ਹੋ ਗਿਆ, ਫਿਰ ਟੈਸਟਿੰਗ ਸ਼ੁਰੂ ਹੋ ਜਾਣੀ। ਪਰ ਸਲੋਲੀ ਸਲੋਲੀ ਜਿਹੜੀਆਂ ਇਹ ਚੀਜ਼ਾਂ ਬਾਡੀ 'ਚ ਜਾਈ ਜਾਂਦੀਆਂ, ਜਿਹੜੀਆਂ ਅਨਸੇਫ ਆਈ ਜਾਂਦੀਆਂ, ਕਈ ਚੀਜ਼ਾਂ ਅਸੀਂ ਰਿਜ਼ਲਟਸ ਆਉਂਦੇ ਆ, ਕਿੰਨੇ ਕਿੰਨੇ ਚਿਰ ਤੋਂ ਬੰਦੇ ਬਣਾਉਂਦੇ ਰਹਿੰਦੇ ਆ, ਲਈ ਜਾਂਦੇ ਲੋਕੀ। ਸਲੋਲੀ ਸਲੋਲੀ ਤਾਂ ਇੱਕ ਬੰਦਾ ਸਲੋ ਸੁਸਾਈਡ ਤਾਂ ਮਾਰ ਹੀ ਰਹੇ ਆ ਆਪਾਂ, ਜੇ ਅਡਲਟਰੈਂਟ ਕੋਈ ਨਾ ਕੋਈ ਵਿੱਚ ਇਦਾਂ ਦਾ ਆਉਂਦਾ। ਸੋ ਜਿਹੜੀ ਇਹ ਘਟਨਾ ਹੈ ਵਾਪਰੀ ਇੱਥੇ ਦੀ, ਪਹਿਲਾਂ ਵੀ ਪਿਛਲੇ ਸਾਲ ਵੀ ਇਦਾਂ ਦੀ ਘਟਨਾ ਵਾਪਰੀ ਸੀ, ਕੇਕ ਨਾਲ ਜੁੜੀਆਂ, ਬੇਕਰੀ ਨਾਲ ਜੁੜੀਆਂ ਇਹ ਘਟਨਾਵਾਂ, ਕਿ ਇਹ ਕਰੀਮ ਜਾਂ ਜਿੰਨੀਆਂ ਚੀਜ਼ਾਂ ਇਹਦੇ ਚ ਯੂਜ਼ ਹੁੰਦੀਆਂ, ਬੇਸ ਤਾਂ ਹਾਲਾਂਕਿ ਮੈਦੇ ਦਾ ਬਣਦਾ ਜਾਂ ਅਲੱਗ ਆ, ਪਰ ਬਾਕੀ ਚੀਜ਼ਾਂ ਬਹੁਤ ਕੁਝ ਇਹਦੇ ਚ ਕਰਨ ਲੱਗ ਪਿਆ ਜਿਹੜਾ ਦਿਖਾਵਾ ਦਿਖੂਆ। ਮੈਂ ਇਹ ਕਹਿਣਾ ਚਾਹੁੰਦਾ ਜ਼ਰੂਰ ਵੀ ਜਿਹੜੀ ਕਲਰ ਆ ਨਾ, ਇਹ ਤੁਹਾਡੀ ਸੈਂਸ ਆਫ ਸਾਈਟ ਵਾਸਤੇ, ਅੱਖਾਂ ਵਾਸਤੇ ਆ। ਸੂਟਾਂ ਦੇ ਕਲਰ ਦੇਖਿਆ ਕਰੋ, ਘਰ 'ਚ ਪੇਂਟ ਕਰਾਉਣ ਦੇ ਕਲਰ ਦੇਖਿਆ ਕਰੋ, ਕਾਰਾਂ ਕੋਠੀਆਂ ਦੇਖੋ ਕਲਰ, ਆਹ ਕਾਰ ਗੱਡੀ ਲੈਣੀ ਆ। ਕੇਕ ਜਿਹੜੀ ਖਾਣ ਵਾਲੀ ਵਸਤੂ, ਉਹਦੇ ਕਲਰ ਦੇ ਚੱਕਰ 'ਚ ਨਾ ਪਾਓ। ਜਦੋਂ ਤੁਸੀਂ ਉਹਦੇ ਕਲਰਫੁੱਲ ਚੀਜ਼ਾਂ ਉਹਨੂੰ ਐਦਾਂ ਸਜਾਵਟ ਜਦ ਤੁਹਾਡੇ ਪੇਟ 'ਚ ਜਾਣੀ ਆ, ਉਹ ਚੀਜ਼ ਉਹ ਬੈਸਟ ਚਾਹੀਦੀ ਜਿਹੜੀ ਤੁਹਾਡੇ ਸਰੀਰ ਲਈ ਫਿੱਟ ਹੋਵੇ, ਨਾ ਕਿ ਅੱਖਾਂ ਲਈ ਜਾਂ ਹੋਵੇ। ਤੁਸੀਂ ਇਹ ਦੇਖੋ ਕਾਹਦੇ ਲਈ ਆ ਕੋਈ ਚੀਜ਼, ਸੋਪ ਹੈ, ਸਕਿਨ ਲਈ ਦੇਖੋ ਵੀ ਵਧੀਆ ਟੱਚ ਲਈ ਵਧੀਆ, ਸਕਿਨ ਲਈ ਵਧੀਆ, ਉਹਦੇ ਵੀ ਕਲਰ ਦੇਖੀ ਜਾਣੇ, ਅੱਖਾਂ ਲਈ ਵੀ ਕਲਰ ਦੇਖੀ ਜਾਣੇ। ਫੂਡ ਨਹੀਂ, ਫੂਡ ਦੇ ਮਾਮਲੇ 'ਚ ਅਣਗਹਿਲੀ ਨਾ ਕਰੋ, ਕਿਉਂਕਿ ਜਦੋਂ ਅਸੀਂ ਫੂਡ ਦੇ ਜਾਂਦੇ ਹੁੰਦੇ ਸੀ, ਰੇਡ ਕਰਦੇ ਸੀ, ਤਾਂ ਸਾਨੂੰ ਉਹ ਕਹਿੰਦੇ ਜੀ ਲੋਕੀ ਡਿਮਾਂਡ ਕਰਦੇ ਆ ਕਲਰ। ਸੋ ਅਸੀਂ ਮਿਹਨਤ ਤਾਂ ਬਹੁਤ ਕੀਤੀ, ਔਰ ਮੈਂ ਖਾਸ ਕਰਕੇ ਇਹ ਕਹਿਣਾ ਚਾਹੁੰਦਾ ਕਿ ਜਿੱਥੇ ਲੋਕਾਂ ਨੂੰ, ਫੂਡ ਵਾਲਾ ਕੰਮ ਕਰਨ ਵਾਲਿਆਂ ਨੂੰ ਇੰਨੀ ਅਵੇਅਰਨੈਸ ਨਾ ਹੋਵੇ, ਇੰਨੀ ਜਾਣਕਾਰੀ ਨਾ ਹੋਵੇ, ਇੰਨੀ ਅਕਲ ਨਾ ਵਰਤਣ, ਜਿਨ੍ਹਾਂ ਲਈ ਜਾਨਾਂ ਦਾ ਕੋਈ ਬਹੁਤਾ ਮੁੱਲ ਨਾ ਹੋਵੇ, ਜਿੱਥੇ ਫੂਡ ਬਿਜ਼ਨਸ ਦਾ ਕੰਮ ਕਰਨ ਵਾਲੇ ਨੂੰ ਉੱਥੇ ਅਲਾਓ ਹੀ ਨਹੀਂ ਹੋਣਾ ਚਾਹੀਦਾ ਕਲਰ। ਉੱਥੇ ਅਪਰੂਵਡ ਜਾਂ ਅਨਅਪਰੂਵਡ ਦੀ ਗੱਲ ਨਹੀਂ ਮੈਂ ਕਰਦਾ, ਉੱਥੇ ਅਲਾਓ ਹੀ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹਦੀ ਆੜ ਵਿੱਚ ਨਾ ਉਹ ਬਹੁਤ ਘਟੀਆ ਸਬ ਸਟੈਂਡਰਡ ਦੀਆਂ ਚੀਜ਼ਾਂ ਯੂਜ਼ ਕਰ ਲੈਂਦੇ, ਅਨਸੇਫ ਯੂਜ਼ ਕਰ ਲੈਂਦੇ, ਜਿਹੜੀਆਂ ਬਾਅਦ ਚ ਫਿਰ ਸਾਬਤ ਗਲਤ ਹੁੰਦੀਆਂ।
ਠੀਕ ਹੈ।